ਸਤਿ ਸ਼੍ਰੀ ਅਕਾਲ ਦੋਸਤੋ ਮੈਂ ਡਾਕਟਰ ਅਮਨਦੀਪ ਸਿੰਘ ਸਿੱਧੂ ਮੈਂ ਡੀਐਮ ਗੈਸਟ੍ਰੋਐਂਟਰੋਲੋਜੀਸਟ ਹਾਂ ਤੇ ਮੇਰੇ ਸੈਂਟਰ ਦਾ ਨਾਮ ਸਿੰਧੂ ਲੀਵਰ ਐਂਡ ਗੈਸਟ੍ਰੋ ਸੁਪਰ ਸਪੈਸ਼ਲਿਟੀ ਸੈਂਟਰ ਹੈ ਜਿਹੜਾ ਕਿ ਸ਼ੁਭਮ ਇਨਕਲੇਬ ਬਟਾਲਾ ਰੋਡ ਗੁਰਦਾਸਪੁਰ ਦੇ ਵਿੱਚ ਸਥਿਤ ਹੈ ਸਭ ਨਾਲੋਂ ਪਹਿਲਾਂ ਇਸ ਵੀਡੀਓ ਰਸਤੇ ਮੈਂ ਗੁਰਦਾਸਪੁਰ ਤੇ ਆਸ-ਪਾਸ ਦੇ ਸਾਰੇ ਪਿੰਡਾਂ ਦੇ ਲੋਕਾਂ ਨੂੰ ਲੋਹੜੀ ਦੀ ਲੱਖ ਲੱਖ ਵਧਾਈ ਦਿੰਦਾ ਹਾਂ ਤੇ ਰੱਬਗੇ ਅਰਦਾਸ ਕਰਦਾ ਹਾਂ ਕਿ ਤੁਹਾਡਾ ਜਿਹੜਾ ਆਉਣ ਵਾਲਾ ਨਵਾਂ ਸਾਲ ਹੈ ਬਹੁਤ ਹੀ ਵਧੀਆ ਹੋਵੇ ਸਕਸੈਸਫੁਲ ਹੋਵੇ ਤੇ ਮੈਂ ਹਮੇਸ਼ਾ ਜਿੱਦਾਂ ਕਿਹਾ ਹੈ ਕਿ ਆਪਣੀ ਸਿਹਤ ਦਾ ਬ ਖਿਆਲ ਰੱਖੋ ਖਾਣ ਪੀਣ ਦਾ ਬਹੁਤ ਜ਼ਿਆਦਾ ਧਿਆਨ ਰੱਖੋ ਜਿੰਨੀਆਂ ਵੀ ਕੋਈ ਬਾਹਰਲੀਆਂ ਚੀਜ਼ਾਂ ਆ ਕਿਦਾਂ ਹੁਣ ਸਰਦੀਆਂ ਦੇ ਵਿੱਚ ਆਪਾਂ ਬਹੁਤ ਜ਼ਿਆਦਾ ਹੈਵੀ ਚੀਜ਼ਾਂ ਜਿਨ੍ਹਾਂ ਚ ਮੱਖਣ ਕਿ ਹੋਤਲੀ ਚੀਜ਼ ਹੁੰਦੀ ਹੈ ਉਹਨਾਂ ਨੂੰ ਬਹੁਤ ਜ਼ਿਆਦਾ ਸੇਵਨ ਕਰਦੇ ਹਾਂ ਤੇ ਸਾਨੂੰ ਕਾਫੀ ਜ਼ਿਆਦਾ ਪ੍ਰੋਬਲਮ ਆ ਰਹੀਆਂ ਨੇ ਮੇਰੀ ਇਹ ਐਡਵਾਈਸ ਹੈ ਕਿ ਇਹਨਾਂ ਦਾ ਸੇਵਨ ਬਹੁਤ ਜ਼ਿਆਦਾ ਘੱਟ ਕਰੋ ਸਪੈਸ਼ਲੀ ਜਿਨ੍ਹਾਂ ਦੀ ਏਜ 40 ইয়ারਸ ਤੋਂ ਜ਼ਿਆਦਾ ਹੈ ਉਹਨਾਂ ਨੂੰ ਤਾਂ ਬਿਲਕੁਲ ਇਹ ਚੀਜ਼ਾਂ ਨੂੰ ਅਵੋਇਡ ਕਰਨਾ ਚਾਹੀਦਾ ਹੈ ਕਿਉਂਕਿ ਇਹਦੇ ਨਾਲ ਸਾਡੇ ਅੰਦਰ ਬੈਡ ਕੋਲੇਸਟ੍ਰੋਲ ਦੀ ਮਾਤਰਾ ਵਧਦੀ ਹੈ ਤੇ ਨਾਲ ਹੀ ਜਿਹੜਾ ਫੈਟੀ ਲੀਵਰ ਦੀ ਸਮੱਸਿਆ ਸਾਹਮਣੇ ਆਉਂਦੀ ਹੈ। ਦੂਸਰੀ ਚੀਜ਼ ਹੈ ਜੇ ਤੁਹਾਨੂੰ ਕੋਈ ਵੀ ਲੀਵਰ ਦੀ ਸਮੱਸਿਆ ਹੈ, ਤੁਹਾਨੂੰ ਪੇਟ ਦੀ ਸਮੱਸਿਆ ਹੈ, ਪੈਂਕਰੀਆਸ ਦੀ ਦਿੱਕਤ ਹੈ, ਕੋਈ ਫੂਡ ਪਾਈਪ ਦੇ ਵਿੱਚ ਕੋਈ ਪਥਰੀ ਦੀ ਸਮੱਸਿਆ ਹੈ ਤਾਂ ਤੁਸੀਂ ਸਾਡੇ ਕੋਲ ਆ ਕੇ ਉਸ ਪ੍ਰੋਬਲਮ ਦੀ ਐਡਵਾਈਸ ਲਓ। ਅਸੀਂ ਉਸ ਤਰੀਕੇ ਨਾਲ ਤੁਹਾਡਾ ਇਲਾਜ ਕਰਾਂਗੇ। ਜੋ ਵੀ ਜਿਸ ਤਰੀਕੇ ਦੀ ਪ੍ਰੋਬਲਮ ਹੋਏਗੀ ਉਸੇ ਤਰੀਕੇ ਨਾਲ ਆਪਾਂ ਟੈਕਲ ਕਰਕੇ ਉਹਦਾ ਇਲਾਜ ਕਰਾਂਗੇ ਤੇ ਇਹ ਜਿੱਦਾਂ ਕਿ ਮੈਂ ਹਮੇਸ਼ਾ ਕਹਿੰਦਾ ਹਾਂ ਜਿਸ ਤਰੀਕੇ ਦੀ ਤੁਹਾਨੂੰ ਪ੍ਰੋਬਲਮ ਹੈ ਜਿਸ ਪਰਟੀਕੂਲਰ ਜੇ ਤੁਹਾਨੂੰ ਹਾਰਟ ਦੀ ਦਿੱਕਤ ਹੈ ਤਾਂ ਤੁਸੀਂ ਪ੍ਰੋਪਰ ਕਾਰਡੀਓਲੋਜੀਸ ਕੋਲ ਜਾਓ ਜੇ ਤੁਹਾਨੂੰ ੇਟ ਦੀ ਲੀਵਰ ਦੀ ਸਮੱਸਿਆ ਹੈ ਤਾਂ ਪ੍ਰੋਪਰ ਗੈਸਟ੍ਰੋਐਂਟਰੋਲੋਜੀਸ ਕੋਲ ਜਾਓ ਹਮੇਸ਼ਾ ਜਿਸ ਤਰੀਕੇ ਦੀ ਪ੍ਰੋਬਲਮ ਹੈ ਉਸ ਦੇ ਸਪੈਸ਼ਲਿਸਟ ਡਾਕਟਰ ਨੂੰ ਹੀ ਮਿਲੋ ਕਿਉਂਕਿ ਇਹ ਜ਼ਮਾਨਾ ਹੁਣ ਪੜ੍ਹੇ ਲਿਖੇਆਂ ਦਾ ਹੈ ਹਰ ਹਰ ਪੱਖੋਂ ਹਰ ਫੀਲਡ ਜਿਹੜੀ ਹੈ ਉਹ ਤਰੱਕੀ ਕਰਦੀ ਹੈ ਤਾਂ ਸਾਡਾ ਗੁਰਦਾਸਪੁਰ ਵੀ ਤਰੱਕੀ ਕਰਨਾ ਚਾਹੀਦਾ ਹੈ ਸੋਚ ਪੱਖੋਂ ਵੀ ਸਪੈਸ਼ਲੀ ਇਹ ਮੈਡੀਕਲ ਫੀਲਡ ਦੀ ਸੋਚ ਲਕੋ ਤਾਂ ਹਮੇਸ਼ਾ ਪ੍ਰੋਪਰ ਸੁਪਰ ਸਪੈਸ਼ਲਿਸਟ ਨੂੰ ਦਿਖਾਓ ਸਸਿਕਾ